ਤਰ੍ਹਾਂ ਰੁੱਖ ਦੀ ਛਾਵੇਂ ਕੋਈ ਬਹਿ ਜਾਵੇ ਤੇ ਛਾਂ ਦੇਵੇਗਾ, ਬਸ ਪ੍ਰਮਾਤਮਾ ਦੇ ਕੋਲ ਕੋਈ ਆ ਜਾਵੇ ਤੇ ਉਹਦਾ ਕੰਮ ਹੈ। ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਬੇਨਤੀ ਕਰ ਰਹੇ ਸੀਗੇ ਕਿ ਜਿਹੜੀ ਨਦੀ ਸਮੁੰਦਰ ਦੇ ਵਿੱਚ ਡਿੱਗ ਜਾਂਦੀ ਹੈ, ਸਮੁੰਦਰ ਉਹਨੂੰ ਆਪਣਾ ਰੂਪ ਬਣਾ ਲੈਂਦਾ ਹੈ। ਜਿਹੜਾ ਮਨੁੱਖ ਧਰਤੀ ਤੇ ਜੀਵਨ ਦੇ ਕਰਮ ਕਮਾਉਂਦਿਆਂ ਕਮਾਉਂਦਿਆਂ ਕਿਤੇ ਆਪਣਾ ਉੱਤਮ ਕਰਮ ਉਸ ਪ੍ਰਮਾਤਮਾ ਦੇ ਚਰਨਾਂ ਨੂੰ ਸਮਝ ਲੈਂਦਾ ਹੈ, ਉਹਦੇ ਚਰਨਾਂ ਦੀ ਬੰਦਗੀ ਨੂੰ ਸਮਝ ਲੈਂਦਾ ਤੇ ਪ੍ਰਮਾਤਮਾ ਨੂੰ ਆਪਣੇ ਵਰਗਾ ਕਰ ਲੈਂਦਾ ਹੈ, ਬਸ਼ਰਤ ਕਿ ਬੰਦਾ ਉਹਦੇ ਉਪਕਾਰ ਨੂੰ ਨਾ ਭੁੱਲੇ, ਉਹਦੇ ਚਰਨਾਂ ਨੂੰ ਛੱਡੇ ਨਾ। ਤੇ ਜਿਹੜਾ ਨਿੱਤਾ ਪ੍ਰਤੀ ਕਰਮ ਹੈ, ਜਦੋਂ ਝੋਲੀਆਂ ਭਰ ਜਾਣ ਤੇ ਉਹਨਾਂ ਉਸ ਕਰਮ ਨੂੰ ਵੀ ਕਰਦਾ ਰਹੇ। ਮੈਂ ਇੱਕ ਵਾਰਤਾ ਪੜ੍ਹ ਰਿਹਾ ਸੀ, ਬੜੀ ਕਮਾਲ ਦੀ ਸੋਹਣੀ ਵਾਰਤਾ ਕਿਸੇ ਨੇ ਲਿਖੀ। ਉਹ ਕਹਿੰਦੇ ਵੀ ਬੰਦਾ ਹੈ, ਗਲੀਆਂ ਦੇ ਵਿੱਚ ਕੂੜਾ ਸੰਭਰਦਾ ਹੈ, ਕੂੜਾ ਸੰਭਰਨ ਦਾ ਕੰਮ ਹੈ ਉਹਦਾ। ਕੂੜਾ ਕਰਕਟ ਸੰਭਰਦਿਆਂ ਸੰਭਰਦਿਆਂ ਤੇ ਉਹ ਘਰਾਂ ਦੇ ਵਿੱਚੋਂ ਵੀ ਕੂੜਾ ਕਰਕਟ ਸਾਰਾ ਉਸੇ ਨੇ ਚੱਕਣਾ ਹੈ, ਸਾਰੇ ਨਗਰ ਦੀ ਸਫਾਈ ਦਾ ਕੰਮ ਆ ਉਹਦੇ ਕੋਲ। ਬਾਬਾ ਕਬੀਰ ਸਾਹਿਬ ਨੇ ਨਾ ਇੱਕ ਸੋਹਣੀ ਬਾਤ ਹੋਰ ਕਹੀ ਹੈ। ਉਹ ਕਹਿੰਦੇ ਕੋਈ ਬੰਦਾ ਨਾ, ਬੰਦਾ ਤਾਂ ਛੱਡੋ, ਕੋਈ ਜੀਵ ਆ ਨਾ, ਜਿਹੜਾ ਜੀਵ ਜਿਹੜਾ ਸਫਾਈ ਦਾ ਕੰਮ ਕਰਦਾ, ਜਿਹਦਾ ਜਿਹੜਾ ਵਾਤਾਵਰਨ ਨੂੰ ਸਾਫ਼ ਰੱਖਣ ਦਾ ਕੰਮ ਕਰਦਾ, ਉਹ ਵੀ ਸਾਕਤ ਮਨੁੱਖ ਨਾਲੋਂ ਤਾਂ ਉਹ ਵੀ ਚੰਗਾ ਹੈ। ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਉ, ਓਏ ਸਾਕਤ ਬਪਰਾ ਮਰ ਗਏ ਉਹ ਕੋਈ ਨਾ ਲਹੈ ਨਾਉ। ਰੱਬ ਤੋਂ ਮਨਫੀ, ਪ੍ਰਮਾਤਮਾ ਤੋਂ ਮਨਫੀ, ਕੁਦਰਤ ਤੋਂ ਮੁਨੱਕਰ ਮਨੁੱਖ, ਧਰਮ ਤੋਂ ਮਨਫੀ ਮਨੁੱਖ, ਜਿਹੜਾ ਧਰਮ ਤੋਂ ਮੂੰਹ ਮੋੜ ਚੁੱਕਿਆ ਹੈ, ਸੱਚ ਤੋਂ ਮੁਨੱਕਰ ਹੋਇਆ ਮਨੁੱਖ, ਕੇਵਲ ਧਨ ਦੌਲਤ ਦਾ ਪੁਜਾਰੀ, ਪਰਮਾਤਮਾ ਨੂੰ ਨਾ ਮੰਨਣ ਵਾਲਾ, ਕੇਵਲ ਪਦਾਰਥਾਂ ਦਾ ਪੁਜਾਰੀ ਹੋਵੇ, ਕਹਿਣ ਲੱਗੇ ਉਹਦੇ ਨਾਲੋਂ ਤਾਂ ਸੂਰ ਵੀ ਚੰਗਾ ਹੈ, ਜਿਹੜਾ ਪਿੰਡ ਦੀ ਸਫਾਈ ਤਾਂ ਰੱਖਦਾ, ਗੰਦਗੀ ਤਾਂ ਖਾ ਜਾਂਦਾ ਪਿੰਡ ਦੀ। ਇਹ ਮੈਂ ਨਹੀਂ ਕਹਿ ਰਿਹਾ, ਬਾਬਾ ਕਬੀਰ ਜੀ ਦੇ ਬੋਲ ਨੇ। ਬਾਬਾ ਜੀ ਕਹਿੰਦੇ ਨੇ ਕਬੀਰ ਸਾਕਤ ਤੇ ਸੂਕਰ ਭਲਾ ਰਾਖੇ ਆਛਾ ਗਾਉ, ਉਹ ਸਾਕਤ ਬਪਰਾ ਮਰ ਗਏ ਉਹ ਕੋਈ ਨਾ ਲਹਿ ਨਾਉ, ਕੋਈ ਨਾਂ ਨਹੀਂ ਜਪਦਾ ਉਹਦਾ, ਕੋਈ ਨਹੀਂ ਚੇਤੇ ਕਰਦਾ ਉਸਨੂੰ। ਖੈਰ ਉਹ ਸਫਾਈ ਦਾ ਕੰਮ ਕਰਦਾ ਹੈ ਤੇ ਉਹ ਸਾਫ਼ ਸਫਾਈ ਕਰਦਿਆਂ ਕਰਦਿਆਂ ਇੱਕ ਦਿਨ ਸ਼ਾਹੂਕਾਰ ਦੇ ਬੂਹੇ ਦੇ ਅੱਗੇ ਨਾ ਸਫਾਈ ਕਰਦਿਆਂ ਉਹ ਲੰਘਿਆ। ਹੁਣ ਸਾਰੇ ਤਾਂ ਉਹਨੂੰ ਖਾਣ ਵਾਸਤੇ ਕੋਈ ਆਟਾ ਦਿੰਦਾ ਹੈ, ਕੋਈ ਉਹਨੂੰ ਕਿਤੇ ਮਨ ਵਿੱਚ ਹੁੰਦਾ ਤੇ ਕੱਪੜੇ ਦੇ ਦਿੰਦਾ ਹੈ, ਕਿਤੇ ਕਿਸੇ ਨੂੰ ਖਿਆਲ ਆਉਂਦਾ ਤੇ ਉਹਨੂੰ ਕੋਈ ਘਰ ਦੇ ਵਿੱਚ ਕੋਈ ਚੀਜ਼ ਬਣੀ ਤੇ ਉਹ ਦੇ ਦਿੰਦਾ। ਹੁਣ ਜਿਹਦੇ ਕੋਲ ਜਿੰਨਾ ਕੁ ਕੁਝ ਹੈ ਉਹੀ ਦੇ ਦਿੰਦਾ ਹੈ। ਤੇ ਇੱਕ ਦਿਨ ਸ਼ਾਹੂਕਾਰ ਆਪਣੇ ਥੜੇ ਤੇ ਖੜਾ ਹੈ, ਹੀਰਿਆਂ ਦਾ ਵਪਾਰੀ ਹੈ ਉਹ ਸ਼ਾਹੂਕਾਰ, ਉਹ ਸ਼ਾਹੂਕਾਰ ਹੀਰਿਆਂ ਦਾ ਵਪਾਰੀ ਹੈ। ਤੇ ਉਹ ਸ਼ਾਹੂਕਾਰ ਕਹਿੰਦਾ ਮੇਰੇ ਘਰ ਵੀ ਥੋੜ੍ਹਾ ਬਹੁਤਾ ਝਾੜੂ ਮਾਰ ਜਾਇਆ ਕਰ ਆ ਬੂਹੇ ਅੱਗੇ, ਚਲੋ ਇੱਥੇ ਆ ਕੇ ਬੰਦੇ ਬੈਠਦੇ ਨੇ। ਤੇ ਉਹ ਕਹਿੰਦਾ ਜੀ ਕੋਈ ਨਹੀਂ, ਜਿਵੇਂ ਤੁਹਾਡਾ ਹੁਕਮ। ਹੁਕਮ ਮੰਨਿਆ, ਸ਼ਾਹੂਕਾਰ ਦੇ ਬੂਹੇ ਅੱਗੇ ਝਾੜੂ ਮਾਰਨਾ ਸ਼ੁਰੂ ਕਰਤਾ, ਸ਼ਾਹੂਕਾਰ ਦੇ ਘਰ ਦੀ ਸਫਾਈ ਸ਼ੁਰੂ ਕਰਤੀ। ਸ਼ਾਹੂਕਾਰ ਨੇ ਕਿਹਾ, ਕਹਿਣ ਲੱਗਿਆ ਵੀ ਕਿੰਨਾ ਕੁ ਕਮਾ ਲੈਂਦਾ? ਉਹ ਕਹਿੰਦਾ ਜੀ ਕਮਾਉਣਾ ਕੀ, ਕੋਈ ਰੋਟੀ ਜੋਗਰਾ ਜੋ ਦੇ ਦਿੰਦਾ ਆਟਾ ਤੇ ਉਹ ਕਹਿੰਦਾ ਘਰ ਵਿੱਚ ਪੱਕ ਜਾਂਦਾ। ਉਹ ਕਹਿੰਦਾ ਅੱਛਾ, ਬੱਚੇ? ਉਹ ਕਹਿੰਦਾ ਬੱਚੇ ਇਸ ਤਰ੍ਹਾਂ ਹੀ ਹੈ, ਬਸ ਜੋ ਮੰਗ ਕੇ ਮੈਂ ਲੈ ਜਾਂਦਾ, ਸਾਰਾ ਦਿਨ ਝਾੜੂ ਮਾਰ ਕੇ ਸਫਾਈ ਕਰਕੇ ਉਹ ਜੋ ਮਿਲ ਜਾਂਦਾ ਤੇ ਉਹ ਬੱਚਿਆਂ ਨੂੰ ਖਵਾ ਦਿੰਦਾ। ਹਾਂ ਠੀਕ ਹੈ। ਸ਼ਾਹੂਕਾਰ ਪ੍ਰਸੰਨ ਹੋਇਆ ਤੇ ਉਹਨੇ ਬਹੁਤ ਸਾਰੇ ਕੀਮਤੀ ਹੀਰੇ ਉਹਦੇ ਕੋਲੇ ਸਨ ਤੇ ਉਹਨਾਂ ਕੀਮਤੀ ਹੀਰਿਆਂ ਚੋਂ ਇੱਕ ਹੀਰਾ ਉਹਨੂੰ ਦੇ ਦਿੱਤਾ। ਹੀਰਾ ਦੇ ਦਿੱਤਾ ਤੇ ਕਹਿਣ ਲੱਗੇ ਆਹ ਲੈ ਹੀਰਾ, ਹੁਣ ਤੇਰੀ ਗਰੀਬੀ ਦੂਰ ਹੋ ਜਾਏਗੀ ਇਸ ਹੀਰੇ ਨਾਲ, ਇਸ ਹੀਰੇ ਨਾਲ ਤੇਰੀ ਗਰੀਬੀ ਦੂਰ ਹੋ ਜਾਏਗੀ, ਅਮੀਰ ਹੋ ਜਾਏਗਾ ਤੂੰ। ਉਹ ਹੀਰਾ ਉਹ ਸੱਜਣ ਲੈ ਗਿਆ, ਉਹ ਹੀਰੇ ਦੀ ਕੀਮਤ ਪੈ ਗਈ ਤੇ ਘਰ ਦਾ ਕਾਰੋਬਾਰ ਬਹੁਤ ਵਧੀਆ ਹੋ ਗਿਆ। ਹੁਣ ਜਦੋਂ ਸਾਰਾ ਕੁਝ ਘਰ ਦੀ ਕਾਰੋਬਾਰ ਚੰਗੇ ਚੱਲ ਪਏ, ਬੱਚਿਆਂ ਨੂੰ ਆਪ ਕਾਰੋਬਾਰਾਂ ਤੇ ਲਾ ਦਿੱਤਾ, ਕੁਝ ਜ਼ਮੀਨ ਜਾਇਦਾਦ, ਕੁਝ ਘਰ-ਬਾਰ, ਸਾਰਾ ਕੁਝ ਬਣ ਗਿਆ, ਤੇ ਪਰ ਫੇਰ ਵੀ ਉਹ ਬੰਦਾ ਗਲੀਆਂ ਦੇ ਵਿੱਚ ਝਾੜੂ ਮਾਰਨਾ ਨਹੀਂ ਛੱਡ ਰਿਹਾ। ਸ਼ਾਹੂਕਾਰ ਨੂੰ ਇੱਕ ਦਿਨ ਫੇਰ ਦੱਸਿਆ, ਉਹ ਕਹਿਣ ਲੱਗੇ ਸਾਫ਼ ਸਫਾਈ ਕਰ ਰਿਹਾ? ਉਹ ਕਹਿੰਦਾ ਹਾਂ ਜੀ। ਕਹਿਣ ਲੱਗੇ ਹੁਣ ਵੀ ਝਾੜੂ ਮਾਰ ਰਿਹਾ, ਤੈਨੂੰ ਕੀ ਲੋੜ ਹੈ ਝਾੜੂ ਮਾਰਨ ਦੀ? ਤੈਨੂੰ ਮੈਂ ਕੀਮਤੀ ਹੀਰਾ ਦਿੱਤਾ ਸੀਗਾ ਤੇ ਉਸ ਕੀਮਤੀ ਹੀਰੇ ਦੇ ਨਾਲ ਕੀ ਤੇਰੇ ਘਰ ਦਾ ਗੁਜ਼ਾਰਾ? ਉਹ ਕਹਿੰਦਾ ਜੀ ਗੁਜ਼ਾਰਾ ਤਾਂ ਹੋ ਗਿਆ, ਪਰ ਬੇਨਤੀ ਕਰਾਂ, ਜਿਹੜੇ ਦਰ ਤੋਂ ਕੀਮਤੀ ਹੀਰਾ ਪ੍ਰਾਪਤ ਹੋਇਆ, ਕਹਿਣ ਲੱਗੇ ਜਿਹੜੀ ਸੇਵਾ ਕਰਨ ਕਰਕੇ ਕੀਮਤੀ ਹੀਰਾ ਮੈਨੂੰ ਮਿਲਿਆ, ਜਿਹੜੀ ਸੇਵਾ ਕਰਨ ਕਰਕੇ। ਹੁਣ ਤੁਸੀਂ ਦੇਖੋ, ਨਾਮ ਧਿਆਉਣਾ ਤੇ ਸੇਵਾ ਕਰਨੀ, ਇਹਦਾ ਮਹੱਤਵ ਕੀ ਹੈ? ਸਾਖੀਕਾਰ ਨੇ ਸਾਖੀ ਦੇ ਰਾਹੀਂ ਸਮਝਾਇਆ ਉਹਨੇ ਸਾਨੂੰ। ਉਹ ਕਹਿੰਦਾ ਤੁਸੀਂ ਕੀਮਤੀ ਹੀਰਾ ਮੈਨੂੰ ਦਿੱਤਾ, ਕਿਉਂ ਦਿੱਤਾ? ਕਹਿਣ ਲੱਗੇ ਵੀ ਤੂੰ ਝਾੜੂ ਮਾਰਦਾ ਸੀ, ਸਫਾਈ ਕਰਦਾ ਸੀ ਤੇ ਉਸ ਸਫਾਈ ਦੇ ਇਵਜ਼ ਦੇ ਵਿੱਚ ਹੀਰਾ ਤੈਨੂੰ ਦੇ ਦਿੱਤਾ। ਵਾਹ। ਉਹ ਕਹਿੰਦਾ ਇਹਦਾ ਮਤਲਬ ਝਾੜੂ ਮਾਰਨ ਦੇ ਬਦਲੇ ਮੈਨੂੰ ਹੀਰਾ ਮਿਲਿਆ ਹੈ। ਪਰ ਕਹਿਣ ਲੱਗਿਆ ਨਾ ਮੈਨੂੰ ਸਮਝ, ਜਿਹੜੇ ਦਿਨ ਤੁਸੀਂ ਮੈਨੂੰ ਝਾੜੂ ਮਾਰਨ ਦੇ ਬਦਲੇ ਹੀਰਾ ਦਿੱਤਾ ਨਾ, ਉਸ ਦਿਨ ਮੈਨੂੰ ਸਮਝ ਪਤਾ ਕੀ ਆਈ, ਤੁਸੀਂ ਮੈਨੂੰ ਕੀ ਹੀਰੇ ਦੀ ਕੀਮਤ ਦੱਸੀ ਵੀ ਇਹ ਇੰਨਾ ਕੀਮਤੀ ਹੈ ਤੇ ਬਾਜ਼ਾਰ ਵਿੱਚ ਵੇਚ ਕੇ ਤੂੰ ਇਸ ਹੀਰੇ ਦੇ ਨਾਲ ਆਪਣੀ ਸਾਰੀ ਜ਼ਿੰਦਗੀ ਦਾ ਗੁਜ਼ਾਰਾ ਚਲਾ ਸਕਦਾ ਹੈ। ਕਹਿਣ ਲੱਗਿਆ ਮੈਨੂੰ ਉਸ ਦਿਨ ਸਮਝ ਆਈ ਕਿ ਮੈਂ ਜਿਨ੍ਹਾਂ ਦਰਾਂ ਤੇ ਝਾੜੂ ਮਾਰਦਾ ਫਿਰਦਾ ਸੀ ਉਹਨਾਂ ਨੂੰ ਮੇਰੀ ਸੇਵਾ ਦੀ ਕੀਮਤ ਨਹੀਂ ਸੀ ਪਤਾ, ਇਸ ਕਰਕੇ ਮੇਰੀ ਸੇਵਾ ਦੇ ਬਦਲੇ ਉਹ ਖਾਣ ਪੀਣ ਦਾ ਜਾਂ ਸਾਰਾ ਸਾਜੋ ਸਮਾਨ ਮੈਨੂੰ ਦੇ ਦਿੰਦੇ ਸੀ। ਕਹਿਣ ਲੱਗੇ ਉਸ ਦਿਨ ਮੈਨੂੰ ਝਾੜੂ ਦੀ ਕੀਮਤ ਪਤਾ ਲੱਗੀ ਕਿ ਝਾੜੂ ਮਾਰਨ ਦੇ ਬਦਲੇ ਹੀਰੇ ਵੀ ਮਿਲਦੇ ਨੇ, ਬਸ਼ਰਤ ਕਿ ਉਹ ਝਾੜੂ ਸਹੀ ਥਾਂ ਤੇ ਵੱਜਦਾ ਹੋਵੇ।
ਥੋੜਾ ਜਿਹਾ ਸਮਝੋ ਗੱਲ ਨੂੰ। ਝਾੜੂ ਮਾਰਨ ਦੇ ਬਦਲੇ, ਤੱਪੜ ਝਾੜਨ ਦੇ ਬਦਲੇ ਇੰਨਾ ਕੁਝ ਵੀ ਮਿਲ ਜਾਂਦਾ ਜਿਹੜਾ ਸਾਰੀ ਉਮਰ ਨਾ ਮੁੱਕੇ, ਬਸ਼ਰਤ ਪਰ ਬੰਦਾ ਤੱਪੜ ਸਹੀ ਥਾਂ ਤੇ ਝਾੜਦਾ ਹੋਵੇ। ਜੇ ਮੰਗਤਿਆਂ ਦੇ ਦਰਾਂ ਤੇ ਜਾ ਕੇ ਝਾੜਾਂਗੇ ਤੇ ਮੰਗਤਿਆਂ ਦੇ ਦਰਾਂ ਤੋਂ ਤਾਂ ਉਹੀ ਕੁਝ ਮਿਲਣਾ ਨਾ, ਤੇ ਜੇ ਮਾਲਕ ਦੇ ਦਰ ਤੇ ਜਾ ਕੇ ਤੱਪੜ ਝਾੜਾਂਗੇ ਤੇ ਮਾਲਕ ਦੇ ਦਰ ਤੋਂ ਉਹ ਕੁਝ ਮਿਲੇਗਾ। ਤੇ ਕਹਿਣ ਲੱਗਿਆ ਜਿਹੜੇ ਝਾੜੂ ਦੇ ਇਵਜ ਦੇ ਵਿੱਚ ਕੀਮਤੀ ਹੀਰਾ ਪ੍ਰਾਪਤ ਹੋਇਆ, ਉਹ ਝਾੜੂ ਮੈਂ ਕਿਵੇਂ ਛੱਡ ਸਕਦਾ ਹਾਂ? ਜਿਹੜੀ ਸੇਵਾ ਦੇ ਬਦਲੇ ਇੰਨੀ ਚੀਜ਼ ਮਿਲ ਗਈ, ਇਹਦਾ ਮਤਲਬ ਉਹ ਸੇਵਾ ਦਾ ਮਹੱਤਵ, ਸੇਵਾ ਦਾ ਮੁੱਲ। ਤੁਸੀਂ ਮੈਨੂੰ ਕਦੇ ਹੀਰਾ ਨਾ ਦਿੰਦੇ ਜੇ ਮੈਂ ਸੇਵਾ ਨਾ ਕਰਦਾ ਹੁੰਦਾ। ਇਹਦਾ ਮਤਲਬ ਸੇਵਾ ਇਸ ਹੀਰੇ ਦੇ ਤੁੱਲ ਸੀ, ਤਾਂ ਤੁਸੀਂ ਹੀਰਾ ਦਿੱਤਾ। ਤੇ ਕਹਿਣ ਲੱਗੇ ਫਿਰ ਮੈਂ ਉਹ ਸੇਵਾ ਕਿਵੇਂ ਛੱਡ ਦਿਆਂ, ਉਹ ਦਰ ਕਿਵੇਂ ਛੱਡ ਦਈਏ ਜਿਹੜੇ ਦਰ ਤੋਂ ਸਾਰਾ ਕੁਝ ਮਿਲਿਆ ਹੋਵੇ। ਤੇ ਕਹਿਣ ਲੱਗੇ, ਫਿਰ ਕਹਿਣ ਲੱਗੇ ਉਸ ਦਰ ਤੋਂ ਮਿਲਦਾ ਵੀ।